ਮਿਣਦੇ। ਇਹ ਪੰਛੀ ਵਾਸਤੇ ਵੀ ਔਖਾ ਤੇ ਮੱਛੀ ਵਾਸਤੇ ਵੀ ਔਖਾ ਹੈ। ਮੈਂ ਭਾਈ ਸਾਹਿਬ ਨੂੰ ਬਹੁਤ ਵੇਰਾਂ ਕਿਹਾ ਵੀ ਗੁਰਮੁਖਾ ਭਾਈ ਮਨਜੀਤ ਸਿੰਘ, ਠੀਕ ਹੈ ਵੀ ਤੂੰ ਸੰਤ ਬਾਬਾ ਕਰਤਾਰ ਸਿੰਘ ਹੋਰਾਂ ਦੀ ਬਿੰਦ ਤੋਂ ਪੈਦਾ ਹੋਇਆ ਹੈ, ਪਰ ਮੇਰੇ ਭਾਗ ਚੰਗੇ ਨੇ, ਮੈਨੂੰ ਉਸ ਮਹਾਂਪੁਰਸ਼ ਦੀ ਸੰਗਤ ਬਣਨ ਦਾ ਸੁਭਾਗ ਪ੍ਰਾਪਤ ਹੋਇਆ ਤੇ ਮੈਂ ਜੋ ਕੁਝ ਹਾਂ ਇਹ ਉਹਨਾਂ ਦੀ ਬਦੌਲਤ ਆ। ਜਿਹੜੇ ਔਗਣ ਨੇ ਇਹ ਮੇਰੀਆਂ ਕਮਜ਼ੋਰੀਆਂ ਨੇ ਤੇ ਜਿਹੜਾ ਕੋਈ ਮੇਰੇ ਕੋਲ ਗੁਣ ਤੇ ਚੰਗਾ ਪੱਖ ਸੰਤ ਬਾਬਾ ਕਰਤਾਰ ਸਿੰਘ ਦਾ ਦਿੱਤਾ ਹੋਇਆ। ਮੈਂ ਉਹਨਾਂ ਦੇ ਬਾਰੇ ਪੁਸਤਕ ਵੀ ਲਿਖੀ ਤੇ ਮੈਨੂੰ ਬਹੁਤ ਸਾਰੇ ਲੋਕਾਂ ਨੇ ਧੰਨਵਾਦ ਵੀ ਕੀਤਾ ਹੈ। ਮੈਂ ਸਮੇਂ ਦੇ ਵਿੱਚੋਂ ਕਹਿਣ ਦਾ ਯਤਨ ਕਰਾਂਗਾ ਪਰ ਕਿਹਾ ਨਹੀਂ ਜਾਣਾ। ਸਾਡੇ ਪਿੰਡ ਵਿੱਚ ਬਹੁਤ ਵੱਡਾ ਗੁਣ ਹੈ ਤੇ ਮੈਂ ਪਿੰਡ ਨੂੰ ਬੇਨਤੀ ਕਰਾਂਗਾ, ਆਪਣੇ ਪਿੰਡ ਵਿੱਚ ਦਾਅ ਲੱਗੇ ਤੇ ਆਪਾਂ ਭਲਾ ਤਾਂ ਕਰਦੇ ਪਰ ਵਿਗਾੜਦੇ ਨਹੀਂ। ਜੋ ਮੇਰਾ ਨਿੱਜੀ ਅਨੁਭਵ ਹੈ ਭੂਰੇ ਕੋਹਨੇ ਦਾ, ਮੇਰਾ ਇਸ ਪਿੰਡ ਵਿੱਚ ਜਨਮ ਹੋਇਆ। ਆਪਣੇ ਪਿੰਡ ਵਿੱਚ ਕੋਈ ਸਵਾਰ ਤਾਂ ਸਕਦਾ ਕਿਸੇ ਦਾ ਪਰ ਵਿਗਾੜਦਾ ਕੋਈ ਨਹੀਂ। ਇਹ ਮੈਨੂੰ ਇਸ ਪਿੰਡ ਚੋਂ ਮਿਲਿਆ। ਸੰਤ ਬਾਬਾ ਕਰਤਾਰ ਸਿੰਘ ਜਥੇ ਵਿੱਚ ਸ਼ਾਮਲ ਹੋਏ ਤੇ ਸ਼ਾਮਲ ਹੋਣ ਦਾ ਕਾਰਨ ਸੰਤਾਂ ਦੇ ਭੂਆ ਦੇ ਭੁਗਤ ਪੁੱਤਰ, ਉਹਨਾਂ ਦਾ ਨਾਮ ਭਗਤ ਉਜਾਗਰ ਸਿੰਘ ਸੀ, ਕਾਹਨੇ ਦੇ ਰਹਿਣ ਵਾਲੇ ਸਨ ਔਰ ਭੂਆ ਦੇ ਪੁੱਤਰ ਨੇ ਮਾਮੇ ਦੇ ਪੁੱਤਰ ਨੂੰ ਪ੍ਰੇਰਿਆ ਔਰ ਇਹ ਸੰਤਾਂ ਦੀ ਸੰਗਤ ਵਿੱਚ ਚਲੇ ਗਏ। ਯਾਦ ਰੱਖਣਾ, ਸੰਗਤ ਸਾਰੇ ਕਰਦੇ ਨੇ ਪਰ ਲਾਭ ਲਿਆ ਨਹੀਂ ਜਾਂਦਾ। ਰਸਤੇ ਵਿੱਚ ਆਇਆ ਸਾਂ ਤੇ ਮੇਰੇ ਅੰਦਰ ਇੱਕ ਪੰਕਤੀ ਘੁੰਮੀ, ਦਾਦਰ ਤੂੰ ਕਵੇ ਨਾ ਜਾਣ ਸਰੇ, ਪੱਖ ਸਵਾਲ ਬਸ ਨਿਰਮਲ ਜਲ ਅੰਮ੍ਰਿਤ ਨਾ ਲਗ ਸਰੇ। ਕੰਵਲ ਦੇ ਫੁੱਲ ਦੇ ਕੋਲ ਡੱਡੂ ਵੀ ਹੁੰਦਾ ਹੈ, ਭੌਰਾ ਵੀ ਹੁੰਦਾ ਹੈ, ਲੇਕਿਨ ਡੱਡੂ ਜਾਲਾ ਖਾ ਕੇ ਜ਼ਿੰਦਗੀ ਬਤੀਤ ਕਰ ਦਿੰਦਾ ਤੇ ਭੌਰਾ ਸੁਗੰਧੀ ਲੈ ਕੇ ਆਪਣੇ ਆਪ ਨੂੰ ਕਿਰਤਾਰਥ ਕਰ ਲੈਂਦਾ। ਗੁਰਮੁਖੋ, ਆਪਣੇ ਭੂਆ ਦੇ ਪੁੱਤ ਦੀ ਪ੍ਰੇਰਣਾ ਦੇ ਨਾਲ ਸੰਤ ਬਾਬਾ ਕਰਤਾਰ ਸਿੰਘ ਅਜੇ ਭੁਝੰਗੀ ਸਨ ਤੇ ਜਿਹੜੀ ਮੈਂ ਗੱਲ ਕਹਿਣ ਲੱਗਾ ਬੜੀ ਅਣਹੋਣੀ ਹੈ, ਪਰ ਮੈਨੂੰ ਉਹਨਾਂ ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਜੀ ਬ੍ਰਹਮ ਗਿਆਨੀ ਹੋਏ ਨੇ ਜਥੇ 'ਚ, ਜਿਨ੍ਹਾਂ ਨੂੰ ਬਾਬਾ ਰੱਬ ਜੀ ਕਹਿੰਦੇ ਸਨ। ਮੈਨੂੰ ਉਹਨਾਂ ਬਜ਼ੁਰਗਾਂ ਨੇ ਆਪਣੀ ਜ਼ਬਾਨ ਤੋਂ ਗੱਲ ਦੱਸੀ। ਜਦੋਂ ਸੰਤ ਬਾਬਾ ਕਰਤਾਰ ਸਿੰਘ ਭੁਝੰਗੀ ਸਨ ਤੇ ਭਿੰਡਰੀ ਗਏ ਨਾ, ਇਹ ਨਿੱਕੇ ਜਿਹੇ ਛੋਟੇ ਜਿਹੇ ਟੂਟੀਆਂ ਤੇ ਨਹਾ ਰਹੇ ਸਨ। ਉਸ ਬਾਬਾ ਹਰਨਾਮ ਸਿੰਘ ਨੇ ਸੰਤ ਬਾਬਾ ਕਰਦਮਿਆਂ ਨਿੱਕੇ ਜਿਹੇ ਭੁਝੰਗੀ ਹੈ ਨਾ, ਚੁੱਕ ਕੇ ਆਪਣੀ ਛਾਤੀ ਤੇ ਪਾ ਲਿਆ ਤੇ ਕਿਸੇ ਨੇ ਆਖਿਆ, ਬਾਬਾ ਜੀ ਭੁਝੰਗੀ ਕੌਣ ਹੈ? ਤੇ ਉਸ ਬਾਬਾ ਕਹਿਣ ਲੱਗਾ, ਇਹਨੇ ਬ੍ਰਹਮ ਗਿਆਨੀ ਬਣਨਾ, ਟਕਸਾਲ ਦਾ ਮੁਖੀ ਬਣਨਾ ਹੀ। ਇਹ ਉਦੋਂ ਦੀ ਗੱਲ ਜਦੋਂ ਅਜੇ ਅੰਮ੍ਰਿਤ ਨਹੀਂ ਸੀ ਛਕਿਆ, ਜੇ ਭੁਝੰਗੀ ਸਨ। ਗੁਰਮੁਖੋ, ਸਮਾਂ ਆਪਣੀ ਚਾਲ ਚੱਲਿਆ, ਜਥੇ ਵਿੱਚ ਸ਼ਾਮਲ ਹੋਏ।
ਇੱਕ ਪੰਜਾਬੀ ਦੀ ਅੰਗਰੇਜ਼ੀ ਦੀ ਕਹਾਵਤ ਹੈ, "A nod to wise and rod to fool." ਜਿਹੜਾ ਸਿਆਣਾ ਬੰਦਾ, ਉਹਨੂੰ ਇਸ਼ਾਰਾ ਕਾਫੀ ਤੇ ਮੂਰਖ ਨੂੰ ਡਾਂਗ ਮਾਰੀਦੀ ਹੈ। ਜਿਹੜੀ ਮੈਂ ਗੱਲ ਕਹਿਣ ਲੱਗਾ, ਇਹ ਮੈਨੂੰ ਸੰਤ ਬਾਬਾ ਕਰਤਾਰ ਸਿੰਘ ਹੋਰਾਂ ਨੇ ਆਪਣੀ ਜ਼ਬਾਨੀ ਦੱਸੀ, ਆਪਣੇ ਮੂੰਹ ਤੋਂ ਬੋਲ ਕੇ। ਜਿਵੇਂ ਆਪਣੇ ਪਿੰਡਾਂ ਦੇ ਵਿੱਚ ਆਪਣਾ ਪਾਣੀ ਤੋਂ ਝਗੜਾ ਹੁੰਦਾ ਵੀ ਪੰਜ ਮਿੰਟ ਮੈਂ ਵੱਧ ਲਾਉਣੇ ਨੇ, ਤੇਰਾ ਬੰਨਾ ਮੇਰੇ ਵਾਲੇ ਪਾਸੇ ਹੋ ਗਿਆ। ਇੱਥੇ ਇੱਕ ਬਾਪੂ ਹਰਦੀਪ ਸਿੰਘ ਹੁੰਦੇ ਸਨ। ਇਹ ਸੰਤਾਂ ਦੇ ਪਰਿਵਾਰ ਨੂੰ ਹਵੇਲੀ ਵਾਲੇ ਕਹਿੰਦੇ ਨੇ, ਕਿਉਂਕਿ ਇੱਥੇ ਹਵੇਲੀ ਸੀ ਤੇ ਬਾਕੀ ਦੂਜੇ ਪਾਸੇ ਭਰਾ ਸਨ। ਉਹ ਬਜ਼ੁਰਗ ਮਿਰਚਾਂ ਗੋਡਦੇ ਸਨ। ਸਾਡੇ ਇਲਾਕੇ 'ਚ ਜਿਹੜਾ ਤੁਸੀਂ ਕਹਿੰਦੇ ਨੇ ਵੀ ਭਾਈ ਅਮਰੀਕ ਸਿੰਘ ਬੜਾ ਗਰਮ ਸੀ, ਸੰਤ ਬਾਬਾ ਜਨ ਕਰਤਾਰ ਸਿੰਘ ਬੜਾ ਖਾੜਕੂ ਸੀ, ਉਹਦਾ ਮੇਨ ਕਾਰਨ ਇੱਥੇ ਲਾਲ ਮਿਰਚਾਂ ਬੜੀਆਂ ਹੁੰਦੀਆਂ ਨੇ ਤੇ ਆਖਰ ਤਾਤਾ ਹੋਵੇਗਾ ਨਾ, ਮਾੜਾ ਮੋਟਾ ਮਾੜਾ ਮੋਟਾ ਤਾਤਾ ਹੋਵੇਗਾ ਨਾ। ਉਹ ਬਜ਼ੁਰਗ ਲਾਲ ਮਿਰਚਾਂ ਗੋਡ ਰਹੇ ਸਨ ਤੇ ਸੰਤਾਂ ਨੂੰ ਆਵਾਜ਼ ਮਾਰੀ। ਮੈਨੂੰ ਉਹ ਬਾਪੂ ਅੱਜ ਵੀ ਚੇਲੇ, ਬਾਪੂ ਹਰਨਾਮ ਸਿੰਘ, ਮਾਫ ਕਰਨਾ ਹਰਦੀਪ ਸਿੰਘ, ਉਹਨੇ ਆਵਾਜ਼ ਮਾਰ ਕੇ ਆਖਿਆ, ਪੁੱਤਰਾ, ਜੇ ਚਿੱਟਾ ਚੋਲਾ ਪਾ ਲਿਆ ਨੇ ਹੀਰਿਆ, ਉਹਦੀ ਜ਼ਬਾਨ ਹਰ ਇੱਕ ਨੂੰ ਹੀਰਾ ਕਹਿੰਦਾ ਹੁੰਦਾ ਸੀ। ਮੈਂ ਬਜ਼ੁਰਗ ਵੀ ਵੇਖਿਆ ਬੜੀ ਚੰਗੀ ਤਰ੍ਹਾਂ, ਮੈਨੂੰ ਸੰਭਾਲ ਹੈ। ਸੰਤ ਬਾਬਾ ਕਰਤਾਰ ਸਿੰਘ ਆਪਣੇ ਖੇਤ ਨੂੰ ਜਾ ਰਹੇ ਸਨ, ਉਹਨਾਂ ਦੀ ਪੈਲੀ ਰਸਤੇ ਵਿੱਚ ਸੀ। ਆਵਾਜ਼ ਮਾਰ ਕੇ ਕਹਿਣ ਲੱਗੇ, ਪੁੱਤ ਕਰਤਾਰ ਸਿੰਘ, ਮੇਰੀ ਗੱਲ ਸੁਣ। ਇਹ ਚਲੇ ਗਏ। ਬਾਂਹ ਤੋਂ ਫੜ ਕੇ ਕਹਿਣ ਲੱਗੇ, ਹੀਰਿਆ, ਜੇ ਚਿੱਟਾ ਚੋਲਾ ਪਾ ਲਿਆ ਈ, ਇਹਨੂੰ ਦਾਗ ਨਾ ਲੱਗੇ। ਇਹ ਗੱਲ ਇੱਕ ਵੇਰਾ ਨਹੀਂ, ਦੋ ਵੇਰਾਂ ਨਹੀਂ, ਮੈਨੂੰ ਗਿਣਿਆ ਨਹੀਂ ਜਾਂਦਾ ਵੀ ਸੰਤ ਬਾਬਾ ਕਰਤਾਰ ਸਿੰਘ ਨੇ ਇਹ ਗੱਲ ਮੈਨੂੰ ਕਿੰਨੀ ਕੁ ਵੇਰਾਂ ਕਹੀ। ਮੈਨੂੰ ਕਹਿੰਦੇ, ਪੁੱਤਰਾ, ਮੈਨੂੰ ਨਹੀਂ ਪਤਾ ਵੀ ਮੇਰੇ ਬਾਪੂ ਦੀ ਉਹਨਾਂ ਨਾਲ ਕਿਉਂ ਨਹੀਂ ਸੀ ਬਣਦੀ, ਪਰ ਸਭ ਤੋਂ ਮਦਦ ਮੇਰੀ ਬਾਪੂ ਹਰਦੀਪ ਸਿੰਘ ਨੇ ਕੀਤੀ। ਆਪਾਂ ਪੜ੍ਹਦੇ ਹਾਂ, ਆਪ ਗਵਾਈਏ ਤਾਂ ਸ਼ਹੁ ਪਾਈਏ ਔਰ ਕੈਸੀ ਚਤੁਰਾਈ। ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਸੀ, ਮੈਨੂੰ ਤੁਸੀਂ ਇਉਂ ਕਹਿ ਰਹੇ ਵੀ ਸਮੁੰਦਰ ਗਿਆਨੀ ਜੀ ਕੱਪ ਵਿੱਚ ਪਾ ਕੇ ਦੱਸੋ ਤੇ ਮੇਰੀ ਮਜਬੂਰੀ ਹੈ। ਆਪਾਂ ਪੜ੍ਹਦੇ ਆਪ ਗਵਾਈਏ ਤਾਂ ਸ਼ਹੁ ਪਾਈਏ ਔਰ ਕੈਸੀ ਚਤੁਰਾਈ। ਆਪਾਂ ਤਾਂ ਲੋਕਾਂ ਲੁੱਟ ਲੁੱਟ ਕੇ ਆਪਣਾ ਘਰ ਭਰਦੇ ਆ ਨਾ, ਜਿੱਥੇ ਆਪਾਂ ਬੈਠੇ ਆ। ਸੰਤ ਬਾਬਾ ਗੁਰਬਚਨ ਸਿੰਘ ਕਹਿਣ ਲੱਗੇ, ਕਰਤਾਰ ਸਿਆਂ, ਮੇਰੇ ਸਿਰ ਤੇ ਕਰਜ਼ਾ ਤੇ ਮੈਨੂੰ ਥੋੜੀ ਜਿਹੀ ਮਾਇਆ ਚਾਹੀਦੀ ਹੋ। ਘਰ ਆਏ। ਇਹ ਠੀਕ ਹੈ ਕਿ ਅੱਜ ਸਾਡੀ ਸਾਰਿਆਂ ਦੀ ਇਕਨੋਮਿਕਲੀ ਹਾਲਤ ਬੜੀ ਚੰਗੀ ਹੈ, ਪਰ ਜਦੋਂ ਉਹ ਜ਼ਮਾਨਾ ਵੇਖੀਦਾ ਤੇ ਗੁਰਮੁਖੋ ਸਰੀਰ ਕੰਬਦਾ ਜੇ, ਜਿਹੜਾ ਅਸੀਂ ਬਚਪਨ ਵਿੱਚ ਵੇਖਿਆ।
ਸੰਤ ਬਾਬਾ ਕਰਤਾਰ ਸਿੰਘ ਆਪਣੇ ਨਾਲ ਇੱਕ ਸਾਥੀ ਨੂੰ, ਜਿਹੜਾ ਆਪਣਾ ਕਾਲੀਆ ਸੰਗਤਰਾ ਹੈ ਨਾ, ਉਥੋਂ ਕਾਲੀਏ ਦੇ ਗਿਆਨੀ ਜੀ ਹੁੰਦੇ ਸਨ, ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਦਾ ਨਾਂ ਸੀ ਕੁਲਵੰਤ ਸਿੰਘ, ਨਾਲ ਲੈ ਕੇ ਆਏ ਤੇ ਸੰਤ ਮਹਾਂਪੁਰਸ਼ ਆਪਣੀ ਧਰਮ ਪਤਨੀ ਤੇ ਸਾਡੀ ਚਾਚੀ ਨਿਰੰਜਨ ਕੌਰ ਨੂੰ ਕਹਿਣ ਲੱਗੇ ਵੀ ਸੌਦਾ ਬੜਾ ਵਧੀਆ। ਤੇ ਚਾਚੀ ਚਾਚੇ ਨੂੰ ਜਾਣਦੀ ਸੀ ਵੀ ਸੌਦਾ ਕਿਹੋ ਜਿਹਾ ਹੈ। ਉਹ ਕਹਿਣ ਲੱਗੀ ਮੈਨੂੰ ਪਤਾ ਹੈ। ਕਹਿਣ ਲੱਗੇ ਭਾਗਾਂ ਵਾਲੀਏ ਜੀ ਉੱਚੀ ਬੋਲੀਓ ਤੇ ਉਹਨਾਂ ਨੇ ਕਹਿਣਾ ਵੀ ਕਰਤਾਰ ਸਿੰਘ ਦੀ ਘਰਵਾਲੀ ਬੋਲਦੀ ਹੈ ਤੇ ਮੈਨੂੰ ਗਹਿਣੇ ਦੇ ਦੇ। ਆਪਾਂ ਤਾਂ ਇਕਵੰਜਾ ਰੁਪਈਆ ਦੇ ਕੇ ਨਾ ਤੇ ਕਹਿੰਦੇ ਜੈਕਾਰਾ ਛੱਡੋ। ਸੰਤ ਬਾਬਾ ਕਰਤਾਰ ਸਿੰਘ ਹੋਰਾਂ ਨੇ ਬਾਈ ਤੋਲੇ ਸੋਨਾ ਆਪਣੇ ਘਰੋਂ ਲੈ ਕੇ ਭਾਈ ਅਜੈਬ ਸਿੰਘ ਖੇਮਕਰਨ ਹੁੰਦਾ ਸੀ, ਬਾਪੂ ਦੀਵਾਨ ਸਿੰਘ ਦਾ ਬੇਟਾ, ਉਹ ਸੋਨੇ ਦਾ ਕੰਮ ਕਰਦੇ ਸਨ, ਉਹਨਾਂ ਨੂੰ ਵੇਚ ਕੇ ਤੇ ਗੁਰਮੁਖੋ ਸੰਤ ਬਾਬਾ ਗੁਰਬਚਨ ਸਿੰਘ ਖਾਲਸਾ ਨੂੰ ਜਾ ਕਰਕੇ ਮਾਇਆ ਦਿੱਤੀ। ਇਹ ਸੰਤ ਬਾਬਾ ਕਰਤਾਰ ਸਿੰਘ ਦਾ ਤਿਆਗ ਸੀ। ਗੁਰਮੁਖੋ ਇੱਥੇ ਬਸ ਨਹੀਂ, ਸੰਤ ਬਾਬਾ ਕਰਤਾਰ ਸਿੰਘ ਨੇ ਲਗਾਤਾਰ ਕੰਟੀਨਿਊਸਲੀ ਕਈ ਸਰ ਸੇਵਾ ਕੀਤੀ। ਸਮਾਂ ਆਇਆ ਕਿ ਉਹਨਾਂ ਨੇ ਦਸਮ ਪਾਤਸ਼ਾਹ ਮਹਾਰਾਜ ਦੇ ਤਿੰਨ ਸੌ ਸਾਲਾ ਅਵਤਾਰ ਪੁਰਬ ਦੇ ਮੌਕੇ ਉੱਪਰ ਇਹਨਾਂ ਨੂੰ ਦਮਦਮੀ ਟਕਸਾਲ ਦੀ ਸੇਵਾ ਦੇ ਦਿੱਤੀ। ਯਾਦ ਰੱਖਿਆ ਜੇ, ਜਿਹੜਾ ਸੋਨਾ ਨਾ ਉਹ ਭੁੰਜੇ ਪਿਆ ਵੀ ਸੋਨਾ ਹੁੰਦਾ ਹੈ, ਤੇ ਪਿੱਤਲ ਤੇ ਆਪਾਂ ਸੋਨੇ ਦੀ ਪਾਲਿਸ਼ ਕਰ ਦਈਏ ਤੇ ਸੋਨਾ ਨਹੀਂ ਬਣਦਾ। ਜਿਹੜਾ ਸੋਨਾ ਨਾ ਉਹ ਨਾਲੀ ਵਿੱਚ ਪਿਆ ਵੀ ਹੋਵੇ ਤੇ ਤਾਂ ਵੀ ਸੋਨਾ ਹੈ, ਲੇਕਿਨ ਪਿੱਤਲ ਨੂੰ ਸੋਨੇ ਦੀ ਪਾਲਿਸ਼ ਕਰ ਦਈਏ ਸੋਨਾ ਨਹੀਂ ਬਣਦਾ। ਚੌਧਰ ਦੇ ਭੁੱਖਿਆਂ ਲੋਕਾਂ ਨੇ ਸੰਤ ਬਾਬਾ ਕਰਤਾਰ ਸਿੰਘ ਦੇ ਉਲਟ ਗਿਆਨੀ ਮੋਹਨ ਸਿੰਘ ਨੂੰ ਪੱਗ ਬੰਨ੍ਹਾ ਦਿੱਤੀ। ਗੱਲ ਪੱਗਾਂ ਦੇ ਨਾਲ ਨਹੀਂ ਬਣਦੀ ਜਿੰਨਾ ਚਿਰ ਗੁਰੂ ਦੀ ਰਹਿਮਤ ਨਾ ਹੋਵੇ। ਇਹ ਕੁਦਰਤੀ ਤੌਰ ਤੇ ਬਾਬਾ ਅਵਤਾਰ ਸਿੰਘ ਜੀ ਆਏ ਨੇ ਤੇ ਮੈਂ ਜਦੋਂ ਵੀ ਇਹਨਾਂ ਦੇ ਪਿੰਡ ਜਾਂਦਾ ਨਾ ਤੇ ਮੈਂ ਇੱਕੋ ਗੱਲ ਕਹਿਣਾ ਵੀ ਬਾਬਾ ਜੀ ਅਸੀਂ ਨੱਕੇ ਤੇ ਬੈਠੇ ਸਾਂ, ਜੇ ਤੁਸੀਂ ਟੱਪ ਨਾ ਨਾ ਮਾਰਦੇ ਤੇ ਸਾਡੇ ਤੱਕ ਪਾਣੀ ਨਹੀਂ ਸੀ ਅੱਪੜਨਾ, ਅਸੀਂ ਤਾਂ ਤੁਹਾਡਾ ਦੇਣ ਦੇ ਹੀ ਨਹੀਂ ਸਕਦੇ, ਅਸੀਂ ਟਾਈਲਾਂ ਤੇ ਬੈਠੇ ਤੇ ਤੁਹਾਡਾ ਰਾਹ 'ਚ ਜਿਹੜਾ ਤੁਹਾਡਾ ਮੋਰਚਾ ਹੈ ਤੇ ਜੇ ਤੁਸੀਂ ਟੱਪ ਨਾ ਨਾ ਮਾਰਦੇ ਤੇ ਹੋ ਸਕਦਾ ਸੀ ਨੱਕੇ ਤੱਕ ਪਾਣੀ ਨਾ ਜਾਂਦਾ। ਜਿਹੜਾ ਕਿਸੇ ਦੀ ਨੇਕੀ ਭੁੱਲ ਜੇ ਉਹਨੂੰ ਕਹਿੰਦੇ ਨੇ ਅਕਿਰਤ ਕਣ। ਮੈਂ ਜਦੋਂ ਵੀ ਸੁਰ ਸਿੰਘ ਲੰਘਦਾ, ਇਹ ਨਹੀਂ ਵੀ ਬਾਬਾ ਅਵਤਾਰ ਸਿੰਘ ਮੇਰੇ ਮੂੰਹ ਤੇ ਬੈਠੇ ਤੇ ਮੈਂ ਵਡਿਆਈ ਕਰ ਰਿਹਾ, ਨਹੀਂ, ਮੈਂ ਜਦੋਂ ਵੀ ਲੰਘਦਾ ਨਾ ਤੇ ਮੈਂ ਨਾ ਬਾਬਾ ਸੁਰ ਸਿੰਘ ਵਾਲਿਆ ਜੇ ਤੂੰ ਮਾੜੀ ਜਿਹੀ ਚਾਬੀ ਨਾ ਨਾ ਲਾਉਣਾ ਤੇ ਹੋ ਸਕਦਾ ਸਾਡਾ ਜੰਤਰਾ ਨਾ ਖੁੱਲਦਾ।
ਜਦੋਂ ਸੰਤ ਬਾਬਾ ਗੁਰਬਚਨ ਸਿੰਘ ਹੋਰਾਂ ਨੇ ਟਕਸਾਲ ਦੀ ਜ਼ਿੰਮੇਵਾਰੀ ਦਿੱਤੀ, ਉਦੋਂ ਵੀ ਬਾਬਾ ਸੋਹਣ ਸਿੰਘ ਜੀ ਉੱਥੇ ਮੌਜੂਦ ਸਨ ਤੇ ਆਪਣੇ ਇਲਾਕੇ ਦੀ ਥੋੜੀ ਜਿਹੀ ਖਾੜਕੂ ਬੋਲੀ ਹੈ। ਜਦੋਂ ਗਿਆਨੀ ਮੋਹਨ ਸਿੰਘ ਨੂੰ ਪੱਗ ਬੰਨ੍ਹਾਈ, ਸੰਤ ਬਾਬਾ ਕਰਤਾਰ ਸਿੰਘ ਕਮਰੇ ਦੇ ਵਿੱਚ ਸਨ ਤੇ ਜਿਹੜੀ ਆਪਣੇ ਇਲਾਕੇ ਦੀ ਬੋਲੀ ਹੈ ਨਾ, ਬਾਬਾ ਸੋਹਣ ਸਿੰਘ ਕਹਿੰਦੇ, ਕਰਤਾਰ ਸਿੰਘ ਕੁੱਤਿਆਂ ਘੂਰਿਆਂ ਤੇ ਚੜਾ ਦਿਆਂ। ਬਾਬਾ ਸੋਹਣ ਸਿੰਘ ਬੋਲੇ, ਕਹਿੰਦੇ ਕੁੱਤਿਆਂ ਘੂਰਿਆਂ ਤੇ ਚੜਾ ਦਿਆਂ। ਕਹਿਣ ਲੱਗੇ, ਨਾ ਮਹਾਂਪੁਰਸ਼ੋ, ਆਪਾਂ ਉਹਨਾਂ ਵਰਗੇ ਨਹੀਂ, ਬੁਰਾ ਆਪਣੀ ਬੁਰਿਆਈ ਨਹੀਂ ਛੱਡਦਾ ਤੇ ਚੰਗੇ ਨੂੰ ਚੰਗਿਆਈ ਨਹੀਂ ਛੱਡਣੀ ਚਾਹੀਦੀ। ਔਰ ਮਹਾਂਪੁਰਸ਼ਾਂ ਨੇ ਉਸ ਮੌਕੇ ਇੱਕ ਸਾਖੀ ਸੁਣਾਈ, ਕਹਿਣ ਲੱਗੇ ਵੀ ਸੰਤ ਬਾਬਾ ਸਾਹਿਬ ਸਿੰਘ ਬੇਦੀ ਹੋਏ ਨੇ ਨਾ, ਉਹ ਇਸ਼ਨਾਨ ਕਰ ਰਹੇ ਸਨ ਤੇ ਉਹਨਾਂ ਨੂੰ ਫੜਨ ਵਾਲਾ ਮੁਸਲਮਾਨ ਮੁਹੰਮਦ ਖਾਂ ਉੱਥੇ ਚਲਾ ਗਿਆ ਤੇ ਉਹਨੂੰ ਇਹ ਨਹੀਂ ਸੀ ਪਤਾ ਵੀ ਬਾਬੇ ਉਹ ਨੇ। ਠੂੰਗਾ ਰੁੜਦਾ ਜਾ ਰਿਹਾ ਤੇ ਠੂੰਗਾ ਬਾਬਾ ਸਾਹਿਬ ਸਿੰਘ ਬੇਦੀ ਨੂੰ ਡੰਗ ਮਾਰਦਾ ਤੇ ਉਹ ਉਹਨੂੰ ਫੜਦੇ ਨੇ। ਜਦੋਂ ਉਹ ਡੰਗ ਮਾਰਦਾ ਹੱਥ ਕੰਬ ਜਾਂਦਾ ਤੇ ਠੂੰਗਾ ਥੱਲੇ ਡਿੱਗ ਪੈਂਦਾ। ਉਹ ਮੁਹੰਮਦ ਖਾਨ ਥਾਣੇਦਾਰ ਕਹਿਣ ਲੱਗਾ, ਬਾਬਾ ਜੀ ਮੈਂ ਬੜੇ ਚਿਰ ਦਾ ਵੇਖ ਰਿਹਾ, ਤਿੰਨ ਵੇਰਾਂ ਡੰਗ ਮਾਰਿਆ ਨੇ ਤੁਹਾਨੂੰ ਤੇ ਤੁਸੀਂ ਇਹਦੇ ਬਣਦੀ ਹੈ ਕਿਉਂਕਿ ਉਹਦੇ ਜੋ ਕੋ ਬਦਲ ਦੇਤੇ ਹੈ। ਇਹੋ ਜਿਹੇ ਬੰਦੇ ਨੇ ਗੰਗਾ ਗਏ ਤੇ ਗੰਗਾ ਰਾਮ, ਜਮਨਾ ਗਏ ਤੇ ਜਮਨਾ ਦਾਸ। ਸੰਤ ਬਾਬਾ ਕਰਤਾਰ ਸਿੰਘ ਗਿਆਰਾਂ ਨਵੰਬਰ ਉੱਨੀ ਸੌ ਪਝੱਤਰ ਨੂੰ ਦਿੱਲੀ ਗਏ ਨੇ। ਜਿਹੜੀ ਇੰਦਰਾ ਦੇ ਪਵਾੜੇ ਪਾਏ ਤੇ ਆਪਾਂ ਰੋਜ਼ ਸਿਆਪਾ ਕਰਦੇ ਉਸ ਡੈਣ ਦਾ, ਉਹ ਇੰਦਰਾ ਆਈ, ਚਿਮਚਿਆਂ ਨੇ ਚਿਮਚੇ ਖੜਕਾਏ, ਨਾਂ ਲੈਣਾ ਯੋਗ ਨਹੀਂ। ਕਹਿਣ ਲੱਗੇ ਇੰਦਰਾ ਆਈ ਏ, ਦਿੱਲੀ ਦਾ ਤਖਤ ਮੱਥਾ ਟੇਕਣ ਲਈ ਆਇਆ, ਧੰਨਵਾਦ ਕਰਦੇ ਆਂ। ਨੀਵੀਆਂ ਪਾ ਲੀਆਂ ਤੇ ਸੰਤ ਬਾਬਾ ਕਰਤਾਰ ਸਿੰਘ ਕਹਿਣ ਲੱਗੇ ਪੱਗ ਨੀਵੀਂ ਪਾਉਣ ਲਈ ਨਹੀਂ ਹੁੰਦੀ। ਜਿਹੜੀ ਪੱਗ ਹੈ ਨਾ, ਇਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਨੀਵਿਆਂ ਸਿਰ ਪਾਉਣ ਲਈ ਨਹੀਂ ਦਿੱਤੀ, ਇਹ ਅਣਖ ਤੇ ਗੈਰਤ ਦਾ ਟੀਕਾ ਹੈ। ਉਹ ਪੱਗਾਂ ਵਾਲਿਓ ਸਿਰ ਨਾ ਝੁਕਾਓ, ਜੇ ਸਿਰ ਝੁਕਾਉਣਾ ਤੇ ਅਕਾਲ ਤਖਤ ਨੂੰ ਝੁਕਾਓ। ਸੰਤ ਬਾਬਾ ਕਰਤਾਰ ਸਿੰਘ ਕਹਿਣ ਲੱਗੇ ਮਨੁੱਖੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕ ਭਗਵਾਨ। ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਜਦੋਂ ਆਈ ਉਹਨਾਂ ਚਕਾਰੇ ਛੱਡੇ ਤੇ ਸੰਤ ਬਾਬਾ ਕਰਤਾਰ ਸਿੰਘ ਕਹਿਣ ਲੱਗੇ ਜੇ ਇੰਦਰਾ ਆਈ ਤੇ ਅਹਿਸਾਨ ਨਹੀਂ ਜੇ ਕੀਤਾ, ਇਹ ਤਾਂ ਇਹਦਾ ਫਰਜ਼ ਬਣਦਾ ਹੈ। ਇਹ ਦਿੱਲੀ ਦਾ ਤਖਤ ਦਿੱਤਾ ਕਿਹਨੇ? ਇਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਰਹਿਮਤ ਹੈ। ਔਰ ਗੁਰਮੁਖੋ ਉਹ ਕੁੜੱਤਣ ਇੰਨੀ ਵਧੀ ਔਰ ਉਸ ਕੁੜੱਤਣ ਦਾ ਨਤੀਜਾ ਕਿ ਸਾਡੇ ਭਰਾ ਸੰਤ ਅਮਰੀਕ ਸਿੰਘ, ਭਾਈ ਅਮਰੀਕ ਸਿੰਘ ਨੂੰ ਵੀ ਸ਼ਹੀਦ ਹੋਣਾ ਪਿਆ। ਜਿਹੜੀ ਉਹ ਨਿੱਕੀ ਨਿੱਕੀ ਗੱਲ ਸੀ ਨਾ, ਧੁਖਦਿਆਂ ਧੁਖਦਿਆਂ ਇੱਕ ਭਾਂਬੜ ਬਣ ਗਈ, ਕਿਉਂਕਿ ਉਹਦੇ ਅੰਦਰੋਂ ਉਹ ਜੈਲਸੀ ਨਹੀਂ ਸੀ ਗਈ। ਸੋ ਗੁਰਮੁਖੋ ਉਹ ਕਿਹੋ ਜਿਹੇ ਸਨ, ਜਦੋਂ ਚੁਰਾਸੀ ਦਾ ਅਟੈਕ ਹੋਇਆ ਨਾ, ਤੇ ਪਰਲੇ ਬਾਬੇ ਗੁਲਾਬਦਾਸ ਦੇ ਗੁਰਦੁਆਰੇ ਆਪਣੇ ਪਿੰਡ ਦੇ ਬਜ਼ੁਰਗ ਬੈਠੇ ਸਨ, ਮੈਨੂੰ ਉਹਨਾਂ ਦੇ ਨਾਂ ਅੱਜ ਵੀ ਚੇਤੇ ਨੇ। ਬਾਬਾ ਕੁੰਦਨ ਸਿੰਘ ਟੁਰਾ, ਬਾਬਾ ਗੁਰਦੀਪ ਸਿੰਘ ਨੜਾ, ਬਾਬਾ ਤਾਰਾ ਸਿੰਘ ਲੰਬਰਦਾਰ, ਇਹਨਾਂ ਤਿੰਨਾਂ ਦਾ ਮੈਨੂੰ ਚੰਗੀ ਤਰ੍ਹਾਂ ਚੇਤਾ ਹੈ। ਆਪਣੇ ਆਪਣੇ ਹੁੰਦੇ ਨੇ ਨਾ, ਤੇ ਮੈਨੂੰ ਕਹਿੰਦੇ ਪੁੱਤ ਤੂੰ ਆਪਣੇ ਸੰਤ ਕਰਤਾਰ ਸਿੰਘ ਹੋਰਾਂ ਦੇ ਨਾਲ ਰਿਹਾ, ਉਹਨਾਂ ਦੀ ਇੱਕ ਗੱਲ ਸੁਣਾ। ਮੈਂ ਬਜ਼ੁਰਗਾਂ ਦਾ ਨਾਂ ਲਿਆ। ਕਹਿਣ ਲੱਗੇ ਤੂੰ ਆਪਣੇ ਸੰਤ ਬਾਬਾ ਕਰਤਾਰ ਸਿੰਘ ਹੋਰਾਂ ਦੇ ਨਾਂ ਲਿਆ ਤੇ ਉਹਨਾਂ ਦੀ ਗੱਲ ਸੁਣਾ। ਮੈਂ ਕਿਹਾ ਬਾਬਾ ਮੈਂ ਕੀ ਦੱਸਾਂ, ਅਸੀਂ ਸੁਣਦੇ ਹਾਂ ਵੀ ਕਰਤਾਰ ਕਰਤਾਰ ਹੈ, ਮੈਂ ਉਹਦੇ ਨਾਲ ਰਹਿ ਕੇ ਵੇਖਿਆ, ਮੈਨੂੰ ਜਾਪਦਾ ਵੀ ਉਹ ਕਰਤਾਰ ਆਪਣੇ ਪਿੰਡ ਕਰਤਾਰ ਸਿੰਘ ਬਣ ਕੇ ਜੰਮਿਆ। ਮੈਂ ਉਹਨਾਂ ਬਜ਼ੁਰਗਾਂ ਤਿੰਨਾਂ ਨੂੰ ਕਿਹਾ, ਬਾਪੂ ਕੁੰਦਨ ਸਿੰਘ ਨੂੰ ਟੁਰੇ ਨੂੰ, ਬਾਬਾ ਤਾਰਾ ਸਿੰਘ ਨੰਬਰਦਾਰ, ਉਹਨਾਂ ਨੂੰ ਮੈਂ ਆਖਿਆ, ਮੈਂ ਕਿਹਾ ਬਾਬਾ ਜੀ ਠੀਕ ਹੈ ਉਹ ਆਪਣੇ ਪਿੰਡ ਜੰਮਿਆ ਸੀ, ਪਰ ਮੈਂ ਉਹਦੀ ਸੰਗਤ ਕਰਕੇ ਵੇਖਿਆ ਵੀ ਉਹ ਮੈਨੂੰ ਜਾਪਦਾ ਕਰਤਾਰ ਸੀ। ਮੈਂ ਇੱਕ ਹੱਡ ਬੀਤੀ ਸੁਣਾ ਕੇ ਸਮਾਪਤੀ ਕਰਾਂ, ਕਿਉਂਕਿ ਬੁਲਾਰਿਆਂ ਨੇ ਬੋਲਣਾ ਵੀ ਇਹਦਾ ਨਾਲੇ ਪਿੰਡ ਹੈ ਤੇ ਆਪ ਕਬਜ਼ਾ ਕਰੀ ਬੈਠਾ ਹੈ, ਪਾਸੇ ਹੋ ਜਾਏ। ਪਰ ਮੈਨੂੰ ਭਾਈ ਸਾਹਿਬ ਨੇ ਕਿਹਾ ਤੇ ਮੈਂ ਤਾਂ ਕਹਿਣ ਲੱਗਾ ਮੈਨੂੰ ਰੇਸ਼ੇ ਦੀ ਬਿਮਾਰੀ ਛੋਟੇ ਹੁੰਦਿਆਂ ਤੋਂ, ਤੇ ਲੱਖਾ ਸਿੰਘ ਕਾਹਲੋਂ ਵਾਲੇ ਜਥੇਦਾਰ ਸਨ ਤੇ ਉਹਨਾਂ ਨੂੰ ਕਹਿਣ ਲੱਗੇ ਵੀ ਕਾਕੇ ਨੂੰ ਵਿਖਾ ਕੇ ਲਿਆ। ਉਹ ਦੀਨਾ ਨਗਰ ਮੈਨੂੰ ਲੈ ਕੇ ਗਿਆ ਤੇ ਉਹ ਕਹਿਣ ਲੱਗੇ ਕਿ ਇਹਨੂੰ ਰੋਗ ਕੋਈ ਨਹੀਂ, ਸੰਤਾਂ ਨੂੰ ਕਹੋ ਵੀ ਇਹਨੂੰ ਬਦਾਮ ਖਵਾਉਣ। ਔਰ ਉਹ ਬਦਾਮ ਉਹਨਾਂ ਇਹੋ ਜਿਹੇ ਲਵਾਏ ਤੇ ਮੁੜ ਕੇ ਸੰਤ ਬਾਬਾ ਜਰਨੈਲ ਸਿੰਘ ਤੇ ਮੈਨੂੰ ਪੈਨਸ਼ਨ ਬਦਾਮਾਂ ਦੀ ਮਿਲਦੀ ਰਹੀ ਹੈ। ਇਹੋ ਜਿਹੇ ਬਦਾਮ ਮੈਨੂੰ ਪੈਨਸ਼ਨ ਲੱਗੀ ਤੇ ਮੁੜ ਕੇ ਸੰਤ ਬਾਬਾ ਜਰਨੈਲ ਸਿੰਘ ਵੀ ਮੈਨੂੰ ਪੈਨਸ਼ਨ ਤਾਰਦੇ ਰਹੇ ਵੀ ਭਾਈ ਤੇਰੀ ਧੁਰੋਂ ਲੱਗੀ ਹੈ। ਰੋਹ ਵਿਚਾਰ ਸੰਤ ਸੰਤ ਜੀ ਮੈਨੂੰ ਸ਼ਾਮ ਨੂੰ ਕਹਿਣ ਲੱਗੇ ਵੀ ਪੁੱਤ ਮੇਰੇ ਕੋਲੋਂ ਸੌ ਰੁਪਇਆ ਲੈ ਜਾਈਂ। ਮੈਂ ਜਦੋਂ ਗੱਲ ਕਰਦਾ ਤੇ ਮੈਂ ਇੰਗਲੈਂਡ ਗਿਆ ਤੇ ਮੈਨੂੰ ਕਹਿੰਦੇ ਗਿਆਨੀ ਜੀ ਇਹ ਗੱਲ ਨਾ ਕਿਹਾ ਕਰੋ। ਮੈਨੂੰ ਦੋ ਗੱਲਾਂ ਉਹਨੇ ਉਹਨਾਂ ਨੇ ਕਹਿਣੀਆਂ, ਕੰਜਰਾ ਲੁੱਟ ਲਾ ਮੈਨੂੰ, ਇਹ ਲਫ਼ਜ਼ ਉਹਨਾਂ ਕਹਿਣਾ, ਜੇ ਮੈਨੂੰ ਨਾ ਕਹਿਣਾ ਮੈਂ ਬਾਗੋ ਬਾਗ ਹੋ ਜਾਣਾ, ਕਿਉਂਕਿ ਕੌਣ ਕਿਸੇ ਨੂੰ ਕਹਿੰਦਾ ਤੇ ਕੌਣ ਕਹਿੰਦਾ, ਇਹ ਅਪਣੱਤ ਹੈ। ਦੋ ਲਫ਼ਜ਼ ਕਹਿਣੇ, ਕਦੇ ਕੰਜਰਾ ਕਹਿਣਾ ਤੇ ਕਦੇ ਪੁੱਤਰਾ ਕਹਿਣਾ, ਮੈਨੂੰ ਲੁੱਟ ਲਾ, ਮੈਂ ਲੁੱਟਿਆ। ਅੱਜ ਗੁਰਮੁਖੋ ਉਸ ਗੁਣ ਦੀ ਬਦੌਲਤ ਦੁਨੀਆ ਸਤਿਕਾਰ ਕਰਦੀ, ਸਾਡੀ ਆਪਣੀ ਔਕਾਤ ਹੈ ਵੀ ਕੀ। ਆ ਸਿੰਘ ਸਾਹਿਬ ਰਾਮ ਸਿੰਘ ਮੇਰੇ ਭਰਾ ਬੈਠੇ ਨੇ ਮੇਰੇ ਤੋਂ ਜੀ, ਮੈਂ ਥੋੜਾ ਜਿਹਾ ਤੁਹਾਨੂੰ ਹਸਾ ਦਿਆਂ। ਇਹ ਅੰਦਰ ਡਿਊਟੀ ਤੇ ਸਨ, ਮੈਥੋਂ ਕਾਫੀ ਛੋਟੇ ਨੇ, ਜਥੇ 'ਚ ਮੈਨੂੰ ਇਹ ਲੈ ਕੇ ਗਏ, ਮੈਂ ਉਮਰ ਕਰਕੇ ਇਹਨਾਂ ਨੂੰ ਵੱਡਾ, ਤੇ ਮੈਨੂੰ ਹੱਸ ਕੇ ਕਹਿਣ ਲੱਗੇ ਆ ਗਿਆ ਵੱਡਾ ਕਥਾਵਾਚਕ, ਤੇਰਾ ਪਿਓ ਅਨਪੜ੍ਹ। ਤੇ ਮੈਂ ਕਿਹਾ ਵੀ ਤੇਰਾ ਕਿਹੜਾ ਉੱਥੇ ਚੰਡੀਗੜ੍ਹ ਵਕੀਲ, ਆਪਣੇ ਦੋਵਾਂ ਦੇ ਅਨਪੜ੍ਹ ਨੇ। ਮੈਂ ਕਿਹਾ ਆਪਣੇ ਦੋਵਾਂ ਦੇ ਅਨਪੜ੍ਹ ਨੇ ਭਰਾਵਾ, ਇਹ ਸੰਤ ਕਰਤਾਰ ਸਿੰਘ ਦੀ ਬਦੌਲਤ ਹੈ। ਗੁਰਮੁਖੋ ਇਹ ਤਾਬਿਆ ਬੈਠੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ। ਭਾਈ ਧੀਰਾ ਸਿੰਘ ਰਣਧੀਰ ਸਿੰਘ ਕੀਰਤਨ ਕਰੇ ਦਰਬਾਰ ਸਾਹਿਬ, ਭਾਈ ਬਲਦੇਵ ਸਿੰਘ ਬਾਬਾ ਦੀਪ ਸਿੰਘ ਦੇ ਮੈਨੇਜਰ, ਤੇ ਮੈਂ ਕਥਾਵਾਚਕ। ਮੈਂ ਕਿਹਾ ਗਿਣਤੀ ਕਰ ਲਓ, ਜੇ ਕਥਾਵਾਚਕ ਤੇ ਉਹ ਵੀ ਭੂਰਿਆਂ ਦਾ, ਜੇ ਸਿੰਘ ਸਾਹਿਬ ਤੇ ਉਹ ਵੀ ਭੂਰਿਆਂ ਦਾ, ਜੇ ਕੋਈ ਰਾਗੀ ਸਿੰਘ ਤੇ ਉਹ ਵੀ ਭੂਰਿਆਂ ਦਾ, ਤੇ ਜੇ ਕੋਈ ਮੈਨੇਜਰ ਤੇ ਭੂਰਿਆਂ ਦਾ। ਕਮਾਈ ਕਿਹਦੀ? ਸੰਤ ਬਾਬਾ ਕਰਤਾਰ ਸਿੰਘ ਖਾਲਸਾ ਦੀ। ਮੈਨੂੰ ਕਹਿਣ ਲੱਗੇ ਬਦਾਮ ਲੈ ਕੇ ਕਿ ਮੈਂ ਕਿਹਾ ਠੀਕ ਹੈ। ਜੱਫਰਵਾਲ ਜਥਾ ਗਿਆ ਤੇ ਭਾਈ ਗੁਰਮੁਖ ਸਿੰਘ ਮਹਾਂਪੁਰਸ਼ਾਂ ਦੇ ਗੜਵਈ ਸਨ। ਨਮਸਕਾਰ ਕਰਦਾ ਗੁਰੂ ਕੇ ਲਾਲ ਨੂੰ, ਉਹਨੇ ਜਿੰਨੀ ਸੇਵਾ ਕੀਤੀ ਹੈ ਉਸ ਗੁਰੂ ਕੇ ਲਾਲ ਦੇ ਅੱਗੇ ਸਿਰ ਝੁਕਦਾ। ਗੁਰਮੁਖੋ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਭਾਈ ਗੁਰਮੁਖ ਸਿੰਘ ਮੈਨੂੰ ਸੰਤਾਂ ਦਾ ਚੋਲਾ ਦੇ, ਮੈਂ ਧੋਣਾ। ਮੈਂ ਜਦੋਂ ਚੋਲਾ ਧੋਣ ਲੱਗਾ ਤੇ ਇੱਕ ਪੰਜਾਂ ਦਾ ਨੋਟ ਤੇ ਦੋ ਦਾ ਗਲੇ ਜੇ ਸੁਭਾਅ ਮੇਰਾ ਮੂੰਹ ਫਾਟਾ ਹੈ। ਮੈਂ ਚੋਲਾ ਧੋਤਾ ਤੇ ਉਹ ਜੱਫਰਵਾਲ ਚਬਾ ਅੱਜ ਵੀ ਚਵਾਰਾ ਉੱਥੇ ਲਿਖਿਆ ਕਰਤਾਰ ਸਿੰਘ ਚੂਨੇ ਚ, ਗੁਰਦੁਆਰੇ ਨੂੰ ਬਿਲਕੁਲ ਸਾਹਮਣਾ ਘਰ ਹੈ। ਮੈਂ ਉਹਨਾਂ ਦੇ ਕੋਲ ਗਿਆ ਤੇ ਮੈਨੂੰ ਕਹਿੰਦੇ ਬਦਾਮ ਲੈ ਆਇਆ। ਮੈਂ ਆਲਾ ਟਾਲਾ ਕਰਾਂ ਤੇ ਮੈਨੂੰ ਕਹਿਣ ਲੱਗੇ ਵੀ ਤੈਨੂੰ ਡਾਂਗ ਨਾਲ ਸਿੱਧਿਆਂ ਕਰਨਾ, ਤੂੰ ਵਿਗੜੀ ਜਾਣਾ। ਇਹ ਉਹਨਾਂ ਦਾ ਲਫ਼ਜ਼ ਨੇ, ਤੂੰ ਵਿਗੜੀ ਜਾਣਾ, ਤੈਨੂੰ ਡਾਂਗ ਨਾਲ ਸਿੱਧਿਆਂ ਮੈਂ ਕਰਨਾ। ਤੇ ਝੱਗ ਬੜਾ ਲੱਥਾ ਸੀ। ਮੈਂ ਕਿਹਾ ਜੀ ਸਿੱਧਿਆਂ ਬਾਅਦ ਵਿੱਚ ਕਰ ਲਏ, ਜੇਬ ਤੁਹਾਡੀ ਚਵਾਨੀ ਨਹੀਂ, ਸੱਤ ਰੁਪਏ ਗਲੇ ਕਿਸੇ ਚਵਾਨੀ 'ਚ ਨਹੀਂ ਲੈਣੇ, ਤੇ ਮੈਨੂੰ ਕਹਿੰਦੇ ਬਦਾਮ ਲਿਆ ਸੌ ਰੁਪਏ ਦੇ। ਮੈਂ ਗੁਰਮੁਖੋ ਇਹਨਾਂ ਅੱਖਾਂ ਦੇ ਨਾਲ ਵੇਖਿਆ, ਇਹਨਾਂ ਅੱਖਾਂ ਦੇ ਨਾਲ। ਉਧਰੋਂ ਭਾਈ ਰਣਧੀਰ ਸਿੰਘ ਫੌਜੀ ਜਿਹੜਾ ਸ਼ਹੀਦ ਹੋਇਆ ਅਠੱਤਰ ਦੇ ਵਿੱਚ, ਉਹ ਕਹਿੰਦਾ ਜੀ ਮੈਨੂੰ ਵੀ ਚਾਰ ਹਜ਼ਾਰ ਰੁਪਈਆ ਚਾਹੀਦਾ, ਤੇ ਰਾਮ ਸਿੰਘ ਜਥੇਦਾਰ ਨੂੰ ਕਹਿਣ ਲੱਗੇ ਇਹਨੂੰ ਥੱਲੇ ਲਾਹ ਦੇ।
ਗੁਰਮੁਖੋ, ਬੜੀ ਅਨਹੋਣੀ ਬਾਤ ਹੈ। ਤੇ ਬਹੁਤਿਆਂ ਨੇ ਕਹਿਣਾ ਵੀ ਭਾਈ ਜਸਵੰਤ ਸਿੰਘ ਨੇ ਕੁਫਰ ਤੋਲਿਆ। ਮੈਂ ਇਹਨਾਂ ਅੱਖਾਂ ਨਾਲ ਵੇਖਿਆ, ਉਹਨਾਂ ਦੀ ਜੇਬ ਚੋਂ ਨੋਟ ਡਿੱਗਣੇ ਸ਼ੁਰੂ ਹੋ ਗਏ। ਜਿਵੇਂ ਆਪਾਂ ਫੁੱਲੇ ਦਾਣੇ ਭੁੰਨਦੇ ਤੇ ਫੁੱਲੇ ਉੱਪੜਦੇ ਨਾ, ਨੋਟ ਡਿੱਗਣੇ ਸ਼ੁਰੂ ਹੋ ਗਏ। ਮੈਨੂੰ ਸੌ ਦਿੱਤਾ, ਚਾਰ ਹਜ਼ਾਰ ਉਹਨੂੰ ਦਿੱਤਾ, ਤੇ ਐ ਮੁੱਠ ਮੁੜ ਕੇ ਕਹਿੰਦੇ ਮੈਨੂੰ ਇਹਨੂੰ ਕੁੱਤੀ ਨੂੰ ਆਖਿਆ ਬੈਠਾ ਰਿਹਾ, ਬੈਠੀ ਰਿਹਾ ਕਰ। ਤੇ ਨਾਲ ਮੈਨੂੰ ਕਹਿਣ ਲੱਗੇ, ਪੁੱਤ ਇਹ ਗੱਲ ਨਹੀਂ ਕਹੀਦੀ, ਆਪਾਂ ਕਲਗੀਧਰ ਦੇ ਪੁੱਤ ਆਂ ਤੇ ਕਲਗੀਧਰ ਦੀ ਰਹਿਮਤ ਭਲਾ ਕਿਵੇਂ ਮੁੱਕ ਜੇਗੀ। ਮੈਂ ਕਿਹਾ ਜੀ ਮੈਂ ਇਸ ਗੱਲ ਦੀ ਮੁਆਫੀ ਮੰਗਦਾ। ਇਹ ਉਹਨਾਂ ਮਹਾਂਪੁਰਸ਼ਾਂ ਦੀ ਤਾਕਤ ਸੀ ਜਿਹੜਾ ਮੈਂ ਖੜਖੜ ਬੋਲਦਾ ਨਾ, ਤੁਸੀਂ ਥੱਲੇ ਬੋਲੋ, ਮੈਨੂੰ ਬੁਲਾਓ ਤੇ ਤੁਹਾਨੂੰ ਮੇਰੀ ਗੱਲ ਦੀ ਸਮਝ ਨਹੀਂ ਪਏਗੀ। ਮੇਰੀ ਜ਼ਬਾਨ ਇੰਨੀ ਲੜਦੀ ਹੈ ਵੀ ਜਿਹੜਾ ਭਾਈ ਜਰਨੈਲ ਸਿੰਘ ਦਾ ਪਾਠ ਆਪਾਂ ਭਰਿਆ ਨਾ, ਉਹਨਾਂ ਨੂੰ ਕੋਈ ਮੇਰੇ ਗੋਚਰਾ ਕੰਮ ਤੇ ਉਹ ਫੋਨ ਕਰਨ ਤੇ ਉਹਨਾਂ ਨੂੰ ਮੇਰੀ ਗੱਲ ਦਾ ਪਤਾ ਨਾ ਲੱਗੇ। ਉਹਦਾ ਮੁੰਡਾ ਸਾਡੇ ਘਰ ਆਇਆ ਤੇ ਮੇਰੀ ਧਰਮ ਪਤਨੀ ਨੂੰ ਕਹਿਣ ਲੱਗਾ ਵੀ ਤਾਈ ਜੀ ਮੈਂ ਤਾਂ ਖੱਪ ਗਿਆ, ਅੱਠ ਦਿਨ ਟੱਕਰਾਂ ਮਾਰਦਾ, ਮੈਨੂੰ ਤਾਏ ਦੀ ਗੱਲ ਇੱਕ ਪੱਲੇ ਨਹੀਂ ਪਈ। ਉਹ ਕਹਿੰਦੀ ਪੁੱਤ ਮੈਂ ਤੈਨੂੰ ਕੀ ਦੱਸਾਂ, ਮੈਨੂੰ ਤੀਹ ਸਾਲ ਵਿਆਹੀ ਨੂੰ ਹੋ ਗਏ ਨੇ ਤੇ ਮੇਰੇ ਨਹੀਂ ਪੱਲੇ ਪਈ, ਤੇਰੇ ਕਿਵੇਂ ਪੈ ਜਾਏਗੀ? ਹੁਣ ਦੱਸ ਵੀ ਗੱਲ ਹੈ ਕੀ? ਉਹਨੇ ਦੱਸੀ, ਮੁੜ ਕੇ ਮੈਂ ਉਹਨੂੰ ਦੱਸੀ। ਇੰਨੀ ਮੇਰੀ ਜ਼ਬਾਨ ਅੱਜ ਵੀ ਮੁੜਦੀ ਹੈ। ਲੇਕਿਨ ਅਸੀਂ ਖਡੂਰ ਸਾਹਿਬ ਗਏ ਤੇ ਮੈਨੂੰ ਕਹਿੰਦੇ ਪੁੱਤ ਕਥਾ ਕਰ, ਮੁੜ ਕੇ ਭਾਈ ਜਰਨੈਲ ਸਿੰਘ ਅਭਿਆਸੀ ਕਥਾ ਕਰੇਗਾ। ਸੰਤ ਬਾਬਾ ਜਰਨੈਲ ਸਿੰਘ ਨੂੰ ਅਭਿਆਸੀ ਕਹਿੰਦੇ ਸਨ। ਕਹਿਣ ਲੱਗੇ ਮੁੜ ਕੇ ਅਭਿਆਸੀ ਕਥਾ ਕਰੇਗਾ। ਤੇ ਮੈਨੂੰ ਜੋ ਮੂੰਹ ਚ ਆਇਆ ਮੈਂ ਬੋਲੀ, ਮੈਂ ਕਿਹੜਾ ਕਥਾਵਾਚਕ ਸਾਂ। ਮੈਂ ਅੱਧਾ ਘੰਟਾ ਲਾਇਆ। ਅੱਜ ਵੀ ਉਹ ਬਾਬੇ ਸਾਧੂ ਸਿੰਘ ਦੀ ਸਮਾਧ ਕੋਲ ਨਲਕਾ ਲੱਗਾ ਹੈ। ਮਹਾਂਪੁਰਸ਼ ਪੈਰ ਧੋਂਦੇ ਸਨ, ਭਾਈ ਗੁਰਮੁਖ ਸਿੰਘ ਗਰਵਈ ਨਲਕਾ ਗੇੜਿਆ ਸੀ। ਤੇ ਮੈਨੂੰ ਕਹਿੰਦੇ ਲਾਗੇ ਆ। ਜਦੋਂ ਮੈਂ ਲਾਗੇ ਹੋਇਆ ਤੇ ਮੇਰੀ ਕਰਨ ਤੇ ਥਾਪੀ ਦੇ ਕਹਿਣ ਲੱਗੇ ਜਾ ਪੁੱਤਰਾ ਹੁਣ ਪੜ੍ਹੀਂ ਨਾ, ਤੈਨੂੰ ਸਾਰਾ ਕੁਝ ਆ ਜਾਏਗਾ। ਜਦੋਂ ਮੈਂ ਕਥਾ ਕਰਦਾ ਨਾ, ਇੰਨੇ ਅਲੰਕਾਰ ਤੇ ਦ੍ਰਿਸ਼ਟਾਂਤ ਉਤਰਦੇ ਨੇ। ਇਹ ਸੰਤ ਬਾਬਾ ਕਰਤਾਰ ਸਿੰਘ ਦੀ ਅਸੀਸ ਹੈ, ਪਰ ਪੂਰੇ ਮਿਲਦੇ ਨਹੀਂ। ਮੇਰੇ ਕਰਮ ਚੰਗੇ ਕਿ ਮੈਨੂੰ ਉਹਨਾਂ ਦੀ ਸੰਗਤ ਮਿਲੀ। ਤੇ ਮੈਂ ਬੇਨਤੀ ਕਰਾਂਗਾ ਆਪਣੇ ਨਗ ਆ ਯਾਰਾ ਆ ਰੁਪਈਏ ਦੇਣ ਲੱਗੇ ਨੇ ਕਾਕਾ, ਮੈਨੂੰ ਬੋਲ ਤਾਂ ਪਹਿਲਾਂ ਨਹੀਂ ਮੁੱਕਦਾ, ਆਹ ਦੇ ਦੇ, ਆਹ ਲੈ ਲਾ, ਕਿਉਂਕਿ ਮੈਂ ਰੋਜ਼ ਉਹਨਾਂ ਦੇ ਨਾਂ ਤੇ ਲੈਣਾ। ਮੈਨੂੰ ਤਾਂ ਮੀਂਹ ਵਰਦਾ ਨੋਟਾਂ ਦਾ ਭਰਾ, ਮੈਨੂੰ ਮੀਂਹ ਵਰਦਾ, ਇਸ ਕਰਕੇ ਮੈਨੂੰ ਆ ਗਏ ਤੇ ਇਹ ਆਪਣੀ ਜੇਬ 'ਚ ਪਾ ਲਾ। ਜਿਹੜੇ ਦਿਨੇ ਰਾਤ ਮਿਲਦੇ ਨਾ, ਇਹ ਉਸੇ ਦੀ ਕਮਾਈ ਹੋਊ। ਗੁਰੂ ਸਾਡੇ ਤੇ ਕਿਰਪਾ ਕਰੇ। ਮੈਂ ਇੱਕੋ ਇੱਕ ਬੇਨਤੀ ਕਰਕੇ ਸਮਾਪਤੀ ਕਰਾਂ। ਬਾਬੇ ਫਰੀਦ ਦੇ ਜੀਵਨ ਦੀ ਮੈਂ ਕਥਾ ਪੜ੍ਹੀ ਹੈ ਔਰ ਮੈਂ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ। ਉਹ ਕੀ, ਬਾਬੇ ਫਰੀਦ ਨੂੰ ਕਿਸੇ ਨੇ ਕੈਂਚੀ ਭੇਟ ਕੀਤੀ। ਇਹ ਮੈਂ ਬਹੁਤ ਵਾਰ ਕਥਾ ਸੁਣਾਉਣਾ। ਬਾਬਾ ਫਰੀਦ ਜੀ ਕਹਿਣ ਲੱਗੇ, ਮਿੱਤਰਾ ਮੈਨੂੰ ਕੈਂਚੀ ਨਹੀਂ ਚਾਹੀਦੀ, ਮੈਨੂੰ ਸੂਈ ਦੇ।
ਉਹ ਭੋਲਾ ਬੰਦਾ ਕਹਿਣ ਲੱਗਾ, ਬਾਬਾ ਜੀ ਭੋਲੇ ਪੰਛੀਓ, ਸੂਈ ਸਸਤੀ ਹੈ, ਕੈਂਚੀ ਮਹਿੰਗੀ ਹੈ। ਤੇ ਮਹਾਂਪੁਰਸ਼ ਕਹਿਣ ਲੱਗੇ, ਮੈਂ ਮਹਿੰਗੀ ਤੇ ਸਸਤੀ ਦੀ ਗੱਲ ਨਹੀਂ ਕਰਦਾ, ਮੈਂ ਤਾਂ ਭਾਵ ਏ ਨਾ ਭਾਵ, ਜਿਹੜੀ ਕੈਂਚੀ ਹੈ ਇਹ ਟੋਟੇ ਕਰਦੀ ਹੈ ਤੇ ਸੂਈ ਪਾਟਿਆਂ ਨੂੰ ਜੋੜਦੀ ਹੈ। ਮੈਂ ਸਮੁੱਚੀ ਸੰਗਤ ਨੂੰ, ਆਪਣੇ ਭਾਈਚਾਰੇ ਨੂੰ ਬੇਨਤੀ ਕਰਾਂਗਾ, ਇਹੋ ਜਿਹਾ ਕੰਮ ਨਾ ਕਰੀਏ ਵੀ ਆਪਾਂ ਕੈਂਚੀ ਵਾਂਗੂ ਦੁਫਾੜ ਹੋਈਏ, ਆਪਾਂ ਸੂਈ ਬਣ ਕੇ ਰਹੀਏ। ਇੱਕ ਹੱਡ ਬੀਤੀ ਕਹਿ ਕੇ ਸਮਾਪਤੀ ਕਰਾਂ। ਦੂਜੇ ਪਾਸੇ ਝਗੜਾ ਚੱਲਦਾ ਸੀ ਤੇ ਮੇਰਾ ਤਾਇਆ ਪਿਆਰਾ ਸਿੰਘ ਦੀ ਉਹ ਮੰਨਦੇ ਸਨ। ਸੰਤ ਬਾਬਾ ਕਰਤਾਰ ਸਿੰਘ ਰਾਤ ਦੇ ਦਸ ਵਜੇ ਗਏ ਤੇ ਕਹਿਣ ਲੱਗੇ, ਬੂਹਾ ਖੋਲ। ਤੇ ਮੇਰਾ ਤਾਇਆ ਕਹਿਣ ਲੱਗਾ ਵੀ ਕਰਤਾਰ ਸਿੰਘ, ਮੈਂ ਬੂਹਾ ਨਹੀਂ ਖੋਲਣਾ, ਤੂੰ ਤਾਂ ਰੱਬ ਹੈ, ਮੇਰਾ ਬੇੜਾ ਗਰਕ ਕਰਨਾ, ਮੈਂ ਸ਼ਰਾਬੀ ਬੰਦਾ। ਸੰਤ ਬਾਬਾ ਕਰਤਾਰ ਸਿੰਘ ਕਹਿਣ ਲੱਗੇ, ਮੈਂ ਜਾਣਾ ਨਹੀਂ। ਆਖਰ ਉਹਨੇ ਬੂਹਾ ਖੋਲਿਆ ਔਰ ਉਹ ਜਿਹੜਾ ਆਪਣੇ ਆਪ ਨੂੰ ਪਿਆਰਾ ਸਿੰਘ ਘੈਂਟ ਖਵਾਉਂਦਾ ਸੀ ਨਾ, ਉਹ ਸੰਤ ਬਾਬਾ ਕਰਤਾਰ ਸਿੰਘ ਦੇ ਚਰਨਾਂ ਨੂੰ ਚੁੰਮ ਕੇ ਘੁੱਟ ਕੇ ਲੰਮਾ ਗੇੜੇ ਕੱਢੀ ਜਾਂਦਾ, ਨੱਕ ਰਗੜਦਾ, ਕਹਿੰਦਾ ਭਰਾਵਾ ਤੂੰ ਰੱਬ ਐ ਤੇ ਮੇਰੇ ਪਾਪ ਬਖਸ਼ ਦੇ। ਇਹ ਉਹਦੀ ਕਮਾਈ ਸੀ ਸੰਤ ਬਾਬਾ ਕਰਤਾਰ ਸਿੰਘ ਦੀ, ਜਿਹੜੇ ਉਹ ਹੀ ਨਹੀਂ ਸੀ ਕਮਾਉਂਦੇ। ਮੈਂ ਇਹਨਾਂ ਨੇਤਰਾਂ ਦੇ ਨਾਲ ਆਪਣੇ ਘਰ ਦੀ ਗੱਲ ਕਰ ਰਿਹਾ। ਮੇਰੇ ਤਾਏ ਨੇ ਨੱਕ ਰਗੜਿਆ ਸੰਤ ਬਾਬਾ ਕਰਤਾਰ ਸਿੰਘ ਦੇ ਚਰਨਾਂ 'ਚ, ਕਹਿੰਦੇ ਲੋਕੀ ਤੈਨੂੰ ਕਰਤਾਰ ਸਿੰਘ ਕਹਿਣਗੇ, ਮੇਰੇ ਪਿੰਡ ਰੱਬ ਆਇਆ। ਜੇ ਆਪਾਂ ਉਸ ਮਹਾਂਪੁਰਸ਼ ਦੀ ਨਾਲ ਸੰਬੰਧਿਤ ਹਾਂ, ਕਿਸੇ ਦੇ ਉਹ ਤਾਏ ਲੱਗਦੇ ਹੋਣਗੇ, ਹੁਣ ਨਵੀਂ ਪੀੜ੍ਹੀ ਮੁਤਾਬਕ ਕਿਸੇ ਦਾਦੇ ਵੀ ਲੱਗਦੇ ਹੋਣਗੇ, ਆਖਰ ਉਹ ਆਪਣੇ ਸਨ ਤੇ ਆਪਾਂ ਉਹਨਾਂ ਨੂੰ ਤਾਂ ਚੇਤੇ ਕਰਦੇ ਹਾਂ, ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈ ਕਰਕੇ ਆਪਣੇ ਆਪ ਨੂੰ ਸੁਧਾਰਨ ਦਾ ਯਤਨ ਕਰੀਏ। ਘੜੀ ਦੀ ਘੜੀ ਜੈਕਾਰੇ ਛੱਡਣ ਨਾਲ ਬਾਤ ਨਹੀਂ ਜੇ ਬਣਦੀ, ਘੜੀ ਦੀ ਘੜੀ ਜੈਕਾਰੇ ਛੱਡੇ ਤੇ ਗੱਲ ਬਣ ਗਈ। ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਖਣਾ ਚਾਖ। ਜੇ ਮਹਾਂਪੁਰਸ਼ਾਂ ਦੀ ਇੱਕ ਵੀ ਗੱਲ ਪੱਲੇ ਬੰਨ੍ਹ ਲਈਏ ਤੇ ਸਾਡਾ ਜੀਵਨ ਸੌਰ ਸਕਦਾ ਹੈ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਤੇ ਕਿਰਪਾ ਕਰਨ। ਧੰਨ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਦਾ ਕੋਟਾਨ ਕੋਟਾਨ ਧੰਨਵਾਦ, ਗੁਰੂ ਕੀ ਸੰਗਤ ਦਾ ਧੰਨਵਾਦ, ਸਿੰਘ ਸਾਹਿਬ ਭਾਈ ਸਾਹਿਬ ਭਾਈ ਰਾਮ ਸਿੰਘ ਦਾ ਅਤਿਅੰਤ ਧੰਨਵਾਦ ਤੇ ਨਾਲ ਸੰਤ ਬਾਬਾ ਅਵਤਾਰ ਸਿੰਘ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਮੈਂ ਉਹਨਾਂ ਨੂੰ ਫਤਿਹ ਬੁਲਾਉਣਾ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਗਿਆਨੀ ਜਸਵੰਤ ਸਿੰਘ ਜੀ ਮੰਜੀ ਸਾਹਿਬ ਵਾਲਿਆਂ ਦੇ, ਅਸੀਂ ਆਖਾਂਗੇ ਭੂਰਿਆਂ ਵਾਲੇ ਆ, ਸਾਡੇ ਆ, ਸਾਡੇ ਵੱਡੇ ਭਰਾ ਨੇ। ਉਹ ਤੁਹਾਡੇ ਨਾਲ ਆਪਣੇ ਮਨੋਰ ਬਚਨ ਜਿਹੜੇ ਆ ਉਹ ਸਾਂਝੇ ਕਰ ਰਹੇ ਸੀ। ਹੁਣ ਮੈਂ ਸਤਿਕਾਰ ਸਾਹਿਬ ਬੇਨਤੀ ਕਰੂੰਗਾ ਦਮਦਮੀ ਟਕਸਾਲ ਦੇ।